ਅਸੀਂ ਇਸ ਵਕਤ ਮੌਜੂਦ ਹਾਂ ਵਿਰਾਸਤੀ ਮਾਰਗ ਦੇ ਵਿੱਚ। ਤੁਹਾਨੂੰ ਦੱਸ ਦਈਏ ਕਿ ਇਹ ਉਹੀ ਜਗ੍ਹਾ ਜਿੱਥੋਂ ਲੋਕ ਜਿਹੜਾ ਇਸੇ ਜਗ੍ਹਾ ਤੋਂ ਹੋ ਕੇ ਦਰਬਾਰ ਸਾਹਿਬ ਨਤਮਸਤਕ ਹੋਣ ਦੇ ਲਈ ਜਾਂਦੇ ਨੇ। ਰੋਜ਼ਾਨਾ ਦੀ ਤਰ੍ਹਾਂ ਲੱਖਾਂ ਦੇ ਹਿਸਾਬ ਨਾਲ ਜਿਹੜੇ ਸ਼ਰਧਾਲੂ ਹੈ, ਉਹ ਵਿਰਾਸਤੀ ਮਾਰਗ ਤੋਂ ਹੋ ਕੇ ਸ਼੍ਰੀ ਦਰਬਾਰ ਸਾਹਿਬ ਵਿਖੇ ਨਤਮਸਤਕ ਹੁੰਦੇ ਨੇ। ਤਸਵੀਰਾਂ ਤੁਹਾਨੂੰ ਵਿਖਾ ਰਹੇ ਸੀ ਵਿਰਾਸਤੀ ਮਾਰਗ, ਜਿੱਥੇ ਤੁਸੀਂ ਵੇਖ ਸਕਦੇ ਹੋ ਕਿ ਵੱਡੀ ਤਾਦਾਦ ਜਿਹੜੇ ਸ਼ਰਧਾਲੂ ਹੈ, ਉਹ ਦਰਬਾਰ ਸਾਹਿਬ ਅੰਦਰ ਜਾ ਰਹੇ ਨੇ, ਮੱਥਾ ਟੇਕਣ ਲਈ ਜਾ ਰਹੇ ਨੇ, ਨਤਮਸਤਕ ਹੋਣ ਦੇ ਲਈ ਜਾ ਰਹੇ ਨੇ। ਪਰ ਇੱਕ ਦੁਕਾਨ ਹੈ ਵਿਰਾਸਤੀ ਮਾਰਗ ਦੇ ਵਿੱਚ, ਲੱਖਾਂ ਰੁਪਏ ਦੀ ਦੁਕਾਨ ਹੈਗੀ ਹੈ, ਸ਼ੋਰੂਮ ਪਾਇਆ ਗਿਆ, ਪਰ ਉਸ ਦੁਕਾਨਦਾਰ ਜਿਹੜਾ ਮਾਲਕ ਹੈ, ਉਹਨਾਂ ਦੇ ਵੱਲੋਂ ਬੇਜ਼ੁਬਾਨ ਬੇਸਹਾਰਾ ਜਿਹੜੇ ਅਵਾਰਾ ਕੁੱਤੇ ਹੁੰਦੇ, ਉਹਨਾਂ ਨੂੰ ਜਿਹੜੀ ਆ ਪਨਾਹ ਦਿੱਤੀ ਜਾਂਦੀ। ਤੁਸੀਂ ਵੇਖ ਸਕਦੇ ਹੋ ਤਸਵੀਰ ਦੇ ਵਿੱਚ ਕਿ ਠੰਡ ਜਿਹੜੀ ਆ ਚੁੱਕੀ ਹੈ ਤੇ ਉਸ ਉਹਨਾਂ ਦੇ ਵੱਲੋਂ ਆਪਣੀ ਦੁਕਾਨ ਦੇ ਬਾਹਰ, ਸ਼ੋਰੂਮ ਦੇ ਬਾਹਰ ਬੋਰੀਆਂ ਵਿਛਾਈਆਂ ਗਈਆਂ ਤਾਂ ਜੋ ਜਿਹੜੇ ਅਵਾਰਾ ਕੁੱਤੇ ਨੇ ਉਹ ਉੱਥੇ ਬੈਠ ਸਕਣ, ਆਰਾਮ ਨਾਲ ਬੈਠ ਸਕਣ, ਤਾਂ ਜੋ ਠੰਡ ਨਾ ਲੱਗ ਸਕੇ, ਕਿਉਂਕਿ ਰਾਤ ਦੇ ਵੇਲੇ ਜ਼ਮੀਨ ਜਿਹੜੀ ਕਾਫੀ ਠੰਡੀ ਹੋ ਜਾਂਦੀ ਹੈ। ਅੰਦਰ ਵੀ ਤੁਸੀਂ ਵੇਖ ਸਕਦੇ ਹੋ ਕਿ ਅੰਦਰ ਵੀ ਜਿਹੜੀ ਆ ਉਸ ਜਿਹੜੀ ਦੁਕਾਨ ਮਾਲਕਨ ਨੇ ਅਲਕਾ ਗੁਪਤਾ ਦੇ ਵੱਲੋਂ ਅੰਦਰ ਵੀ ਜਿਹੜੇ ਬੇਜ਼ੁਬਾਨ ਬੇਸਹਾਰਾ ਡੌਗਸ ਨੇ, ਉਹਨਾਂ ਨੂੰ ਜਿਹੜੀ ਆ ਪਨਾਹ ਦਿੱਤੀ ਜਾਂਦੀ ਆ। ਗੱਲਬਾਤ ਵੀ ਜ਼ਰੂਰ ਕਰਾਂਗੇ, ਕਿਉਂਕਿ ਅੱਜ ਕੱਲ੍ਹ ਦੇ ਟਾਈਮ ਤੇ ਲੋਕ ਜਿਹੜੇ ਨੇ ਕੁੱਤਿਆਂ ਤੋਂ ਖਾਸ ਕਰਕੇ ਨਫ਼ਰਤ ਕਰਦੇ ਨੇ, ਉਹਨੂੰ ਉਸ ਨੂੰ ਆਪਣੇ ਲਾਗੇ ਤੱਕ ਨਹੀਂ ਲੱਗਣ ਦਿੰਦੇ। ਲੋਕ ਇਹੀ ਕਹਿੰਦੇ ਕਿ ਇਨਫੈਕਸ਼ਨ ਹੋ ਜਾਏਗੀ, ਪਰ ਅੱਜ ਵੀ ਕਈ ਲੋਕ ਜ਼ਰੂਰ ਨੇ ਇਸ ਸਮਾਜ ਦੇ ਵਿੱਚ ਜੋ ਅੱਜ ਵੀ ਇਹਨਾਂ ਦੀਆਂ ਜਿਹੜੀਆਂ ਸੇਵਾ ਕਰਦੇ ਨੇ। ਜਿਸ ਤਰ੍ਹਾਂ ਆਪ ਆਪਣਾ ਜੀਵਨ ਬਤੀਤ ਕਰਦੇ ਨੇ, ਉਸ ਤਰ੍ਹਾਂ ਉਸ ਤਰ੍ਹਾਂ ਵੀ ਉਹਨਾਂ ਦਾ ਵੀ ਜਿਹੜਾ ਜੀਵਨ ਬਤੀਤ ਕੀਤਾ ਜਾਂਦਾ। ਸੋ ਗੱਲਬਾਤ ਵੀ ਕਰਾਂਗੇ ਮੈਡਮ ਨਾਲ। ਮੈਮ, ਅਸੀਂ ਵੇਖ ਰਹੇ ਹਾਂ ਕਿ ਤੁਸੀਂ ਲੱਖਾਂ ਦੇ ਹਿਸਾਬ ਨਾਲ ਤੁਸੀਂ ਦੁਕਾਨ ਬਣਾਈ ਹੈਗੀ ਆ ਤੇ ਤੁਸੀਂ ਪਨਾਹ ਦਿੱਤੀ ਹੈਗੀ ਹੈ। ਜਿਸ ਤਰ੍ਹਾਂ ਤੁਸੀਂ ਆਪ ਅੰਦਰ ਦੁਕਾਨ ਅੰਦਰ ਰਹਿ ਰਹੇ ਹੋ, ਉਸ ਤਰ੍ਹਾਂ ਹੀ ਤੁਸੀਂ ਅਵਾਰਾ ਜਿਹੜੇ ਬੇਜ਼ੁਬਾਨ ਨੇ, ਬੇਸਹਾਰਾ ਨੇ, ਅਵਾਰਾ ਕੁੱਤੇ, ਤੁਸੀਂ ਉਹਨਾਂ ਨੂੰ ਪਨਾਹ ਦਿੱਤੀ ਹੋਈ ਹੈ। ਮੈਮ, ਕਿਸ ਤਰ੍ਹਾਂ ਤੁਹਾਨੂੰ ਇਹ ਆਇਆ ਆਈਡੀਆ ਤੇ ਕਿਸ ਤਰ੍ਹਾਂ ਸ਼ੌਂਕ ਪਿਆ? ਕਿਉਂਕਿ ਅੱਜ ਕੱਲ੍ਹ ਦੇ ਟਾਈਮ ਤੇ ਅਸੀਂ ਵੇਖ ਰਹੇ ਹਾਂ ਕਿ ਲੋਕ ਲਾਗੇ ਤੱਕ ਨਹੀਂ ਲੱਗਣ ਦਿੰਦੇ ਇਹਨਾਂ ਨੂੰ।
ਐਕਚੁਅਲੀ ਦੋ ਹਜ਼ਾਰ ਸੱਤ ਅੱਠ ਦੇ ਵਿੱਚ ਮੈਂ ਆਪਣਾ ਲੈਬਰਾ ਡੌਗ ਰੱਖਿਆ ਸੀ। ਬਸ ਉਸ ਤੋਂ ਬਾਅਦ ਹੀ ਮੈਨੂੰ ਇਹਨਾਂ ਦੇ ਨਾਲ ਜ਼ਿਆਦਾ ਪਿਆਰ ਪਿਆ ਡੌਗਸ ਦੇ ਨਾਲ। ਉਸ ਤੋਂ ਬਾਅਦ ਅਸੀਂ ਪੈਟ ਕੋਈ ਨਹੀਂ ਰੱਖਿਆ ਮੈਂ, ਕਿਉਂਕਿ ਪੈਟ ਤੇ ਹਰ ਕੋਈ ਰੱਖ ਲੈਂਦਾ, ਲੇਕਿਨ ਇਹ ਹੈ ਕਿ ਮੈਨੂੰ ਇਹ ਸੀਗਾ ਸਟ੍ਰੇ ਡੌਗਸ ਦੇ ਨਾਲ ਲੋਕੀ ਬਹੁਤ ਹੇਟ ਕਰਦੇ ਆ, ਵੀ ਸਟ੍ਰੇ ਡੌਗਸ ਦੇ ਨਾਲ ਅਸੀਂ ਇਹਨਾਂ ਨੂੰ ਜ਼ਿਆਦਾ ਥੋੜ੍ਹਾ ਜਿਹਾ ਇਹਨਾਂ ਦੇ ਨਾਲ ਪਿਆਰ ਕਰੀਏ, ਇਹਨਾਂ ਨੂੰ ਫੂਡ ਦਈਏ, ਕਿਉਂਕਿ ਇਹਨਾਂ ਨਾਲ ਲੋਕ ਬਹੁਤ ਹੇਟ ਕਰਦੇ ਆ। ਬਸ ਉਦੋਂ ਤੋਂ ਹੀ ਸਮਝ ਲਓ ਦੋ ਹਜ਼ਾਰ ਸੱਤ ਅੱਠ ਤੋਂ ਹੀ ਅਸੀਂ ਇਹਨਾਂ ਦਾ ਕਰਦੇ ਆ ਰਹੇ ਹਾਂ ਇਹਨਾਂ ਦਾ।
ਤੇ ਮੈਮ, ਜਿਸ ਤਰ੍ਹਾਂ ਅ, ਅਸੀਂ ਵੇਖ ਰਹੇ ਹਾਂ ਤੁਹਾਡੀ ਦੁਕਾਨ ਦੇ ਅੰਦਰ ਵੀ ਦੋ ਤੋਂ ਤਿੰਨ ਅਵਾਰਾ ਜਿਹੜੇ ਬੇਜ਼ੁਬਾਨ ਡੌਗਸ ਨੇ, ਉਹ ਅੰਦਰ ਆਰਾਮ ਨਾਲ ਬੈਠੇ ਹੋਏ ਨੇ। ਅ, ਕਿਸ ਤਰ੍ਹਾਂ ਤੁਸੀਂ ਇਹਨਾਂ ਦੀ ਸੇਵਾ ਕਰਦੇ ਹੈਗੇ ਹੋ ਤੇ ਪੂਰੇ ਟੋਟਲ ਕਿੰਨੇ ਡੌਗਸ ਹੈ ਜੋ ਬਾਹਰ ਸੌਂਦੇ ਨੇ? ਅ, ਕੀ ਕੀ ਤੁਹਾਡੇ ਵੱਲੋਂ ਕੀਤਾ ਜਾਂਦਾ ਇਹਨਾਂ- ਇਹਨਾਂ ਡੌਗਸ ਦੇ ਲਈ?
ਇਹ ਤਕਰੀਬਨ ਇਸ ਏਰੀਆ ਦੇ ਵਿੱਚ ਪੱਚੀ ਤੋਂ ਤੀਹ ਡੌਗਸ ਨੂੰ ਫੀਡ ਕਰਦੇ ਹਾਂ ਅਸੀਂ, ਔਰ ਇਹਨਾਂ ਨੂੰ ਪ੍ਰੋਪਰ ਮਾਰਨਿੰਗ ਟਾਈਮ ਪਨੀਰ ਵਗੈਰਾ ਦਿੱਤਾ ਜਾਂਦਾ ਹੈ, ਫਿਰ ਈਵਨਿੰਗ 'ਚ ਚਾਰ ਕੁ ਵਜੇ ਵੀ ਪਨੀਰ ਦਿੱਤਾ ਜਾਂਦਾ, ਫਿਰ ਰਾਤ ਨੂੰ ਬਿਸਕਿਟਸ, ਚਪਾਤੀ ਵਗੈਰਾ, ਮਤਲਬ ਪ੍ਰੋਪਰ ਤਿੰਨ ਟਾਈਮ ਇਹਨਾਂ ਨੂੰ ਫੀਡ ਕੀਤਾ ਜਾਂਦਾ।
ਔਰ ਵੀਹ ਪੱਚੀ ਦੇ ਡੌਗਸ ਹੈਗੇ ਆ। ਬਸ ਸ਼ਾਪ ਬੰਦ ਹੋਣ ਤੋਂ ਬਾਅਦ ਬਸ ਆ ਬਾਹਰ ਬੋਰੀਆਂ ਵਿਛੀਆਂ ਹੋਈਆਂ, ਠੰਡ ਦੇ ਵਿੱਚ ਬਾਹਰ ਬੈਠ ਜਾਂਦੇ ਆ। ਜਿੰਨੀ ਕੁ ਕਪੈਸਿਟੀ ਦੁਕਾਨ ਦੇ ਵਿੱਚ ਹੈ, ਦੋ ਤਿੰਨ ਡੌਗਸ ਹੀ ਉਹਨਾਂ ਨੂੰ ਦੁਕਾਨ ਦੇ ਅੰਦਰ, ਬਾਕੀ ਬੈਕ ਸਾਈਡ ਤੇ ਵੀ ਤੁਸੀਂ ਦੇਖ ਸਕਦੇ ਹੋ, ਬੈਕ ਸਾਈਡ ਤੇ ਵੀ ਡੌਗਸ ਇਸ ਤਰ੍ਹਾਂ ਹੀ ਬੋਰੀਆਂ ਵਗੈਰਾ ਵਿਛਾਈਆਂ ਹੋਈਆਂ, ਇੱਥੇ ਆਰਾਮ ਨਾਲ ਕੰਫਰਟੇਬਲੀ ਲੇਟਦੇ ਆ।
ਇਸ ਤਰ੍ਹਾਂ ਤੁਹਾਡਾ ਸ਼ੋਰੂਮ ਹੈ, ਪੰਜਾਬੀ ਜੁੱਤੀਆਂ ਦਾ ਸ਼ੋਰੂਮ ਹੈਗਾ ਵਾ, ਹੋਰ ਵੀ ਕੱਪੜਿਆਂ ਦਾ ਵੀ ਸ਼ੋਰੂਮ ਹੈਗਾ। ਅਨੇਕ ਲੋਕ ਆਉਂਦੇ ਹੋਣਗੇ, ਅਨੇਕ ਸ਼ਰਧਾਲੂ ਦੁਕਾਨ ਅੰਦਰ ਦਾਖਲ ਹੁੰਦੇ ਹੋਣਗੇ। ਜਦੋਂ ਪਹਿਲਾਂ ਅ, ਕੁੱਤਿਆਂ ਨੂੰ ਵੇਖਦੇ ਹੋਣਗੇ, ਕਿਸ ਤਰ੍ਹਾਂ ਦਾ ਉਹ ਬਤੀਤ ਕਰਦੇ ਨੇ, ਕਿਸ ਤਰ੍ਹਾਂ ਦਾ ਉਹ ਸਮਝਦੇ ਨੇ, ਕਿਸ ਤਰ੍ਹਾਂ ਮਹਿਸੂਸ ਕਰਦੇ ਨੇ, ਉਹ ਕੀ ਕਹਿੰਦੇ ਨੇ ਤੁਹਾਨੂੰ?
ਨਹੀਂ, ਕਾਫੀ ਐਸੀ ਗੱਲ ਨਹੀਂ ਹੈ, ਮਤਲਬ ਸੱਤਰ ਪਰਸੈਂਟ ਇਹੋ ਜਿਹੇ ਲੋਕ ਹੁੰਦੇ ਆ ਜਿਹੜੇ ਮਤਲਬ ਕਿ ਚੁੱਪ ਰਹਿੰਦੇ ਆ, ਬਸ ਠੀਕ ਹੈ ਵੀ ਹੈ ਅੰਦਰ। ਬਾਕੀ ਕਈ ਇਹੋ ਜਿਹੇ ਲੋਕ ਹੁੰਦੇ ਆ ਜਿਹੜੇ ਇਸ ਚੀਜ਼ ਨੂੰ ਬਹੁਤ ਐਪਰੀਸ਼ੀਏਟ ਵੀ ਕਰਦੇ ਆ ਸਾਡੇ, ਮਤਲਬ ਬਹੁਤ ਅੱਛਾ, ਉਹ ਐਨੀਮਲ ਲਵਰਸ ਖੁਦ ਉਹ ਹੁੰਦੇ ਆ ਤੇ ਬੜਾ ਐਪਰੀਸ਼ੀਏਟ ਕਰਕੇ ਜਾਂਦੇ ਆ ਕਿ ਬਹੁਤ ਅੱਛਾ ਕੰਮ ਹੈ ਜਾਂ ਕੁਛ ਹੈ, ਖੁਸ਼ ਹੋ ਕੇ ਜਾਂਦੇ ਆ। ਬਾਕੀ ਜਿਹੜੇ ਰਹਿੰਦੇ ਆ ਦਸ ਪਰਸੈਂਟ ਹੇਟ ਬਹੁਤ ਜ਼ਿਆਦਾ ਕਰਦੇ ਆ, ਫਿਰ ਉਹਨਾਂ ਦੀ ਆਪਾਂ ਜ਼ਿਆਦਾ ਕੇਅਰ ਨਹੀਂ ਕਰੀਦੀ, ਉਹਨਾਂ ਨੂੰ ਇੱਕ ਅੱਧੀ ਵਾਰੀ ਸਮਝਾਉਣ ਦੀ ਕੋਸ਼ਿਸ਼ ਕਰੀਦੀ, ਅਗਰ ਨਹੀਂ ਸਮਝਦੇ ਫਿਰ ਤੁਸੀਂ ਮਾਰਕੀਟ ਪਈ ਆ, ਤੁਸੀਂ ਉੱਥੋਂ ਪਰਚੇਸ ਕਰ ਲਓ, ਕੋਈ ਗੱਲ ਨਹੀਂ, ਮਤਲਬ ਪ੍ਰੈਫਰੈਂਸ ਇਹਨਾਂ ਨੂੰ ਦੇਈਦੀ ਹੈ।
ਮਤਲਬ ਕਸਟਮਰ ਤੁਹਾਨੂੰ ਕਹਿੰਦੇ ਨੇ ਕਿ ਤੁਸੀਂ ਇਹਨਾਂ ਨੂੰ ਬਾਹਰ ਕੱਢੋ ਤਾਂ ਹੀ ਅਸੀਂ ਅੰਦਰ ਆਵਾਂਗੇ, ਫਿਰ ਤੁਸੀਂ ਸਾਫ਼ ਕਹਿੰਦੇ ਹੋ ਕਿ ਪਹਿਲੇ ਇਹ ਨੇ, ਤੁਸੀਂ ਬਾਅਦ ਚੋਂ ਨੇ।
ਹਾਂਜੀ ਹਾਂਜੀ, ਫਿਰ ਅਸੀਂ ਇਹੀ ਚੀਜ਼ ਕਹਿੰਦੇ ਹਾਂ ਕਿ ਜਿਹੜੇ ਜ਼ਿਆਦਾ ਹੇਟ ਕਰਦੇ ਇਨਫੈਕਸ਼ਨ ਵਗੈਰਾ, ਜਦੋਂ ਅਸੀਂ ਸਾਰਾ ਦਿਨ ਅਸੀਂ ਰਹਿੰਦੇ ਹਾਂ, ਸਾਨੂੰ ਕੋਈ ਦਿੱਕਤ ਨਹੀਂ ਆਉਂਦੀ ਇਨਫੈਕਸ਼ਨ ਵਗੈਰਾ ਦੀ, ਫਿਰ ਇਹ ਜ਼ਿਆਦਾ ਸ਼ੋਅ ਆਫ ਕਰਨ ਵਾਲੇ ਬੰਦੇ ਹੁੰਦੇ ਆ, ਫਿਰ ਉਹਨਾਂ ਨੂੰ ਇੱਕ ਅੱਧੀ ਵਾਰੀ ਕਹਿ ਦਿੰਦੇ ਆ ਵੀ ਨਹੀਂ, ਕੁਛ ਨਹੀਂ ਕਹਿੰਦੇ ਹੈਗੇ, ਇਹ ਕੋਈ ਨਹੀਂ, ਸਾਡੀ ਜ਼ਿੰਮੇਵਾਰੀ ਹੈ। ਅਗਰ ਨਹੀਂ ਸਮਝਦੇ ਫਿਰ ਉਹ ਪੂਰੀ ਮਾਰਕੀਟ ਪਈ ਹੈ, ਤੁਸੀਂ ਬਾਹਰੋਂ ਪਰਚੇਸ ਕਰ ਲਓ।
ਸੋ ਤੁਸੀਂ ਵੇਖ ਸਕਦੇ ਹੋ ਕਿੰਨੀ ਵੱਡੀ ਦਰਿਆ ਦਿਲ ਹੈਗੀ ਆ। ਗ੍ਰਾਹਕ ਜ਼ਰੂਰ ਆਉਂਦੇ ਨੇ, ਗ੍ਰਾਹਕ ਪਹਿਲਾਂ ਮਾਲਕਾਂ ਨੂੰ ਇਹੀ ਕਹਿੰਦੇ ਕਿ ਜਿਹੜੇ ਡੌਗਸ ਆ ਜੋ ਅੰਦਰ ਤੁਸੀਂ ਰੱਖੇ ਹੋਏ ਨੇ, ਇਹਨੂੰ ਪਹਿਲਾਂ ਬਾਹਰ ਕੱਢੋ, ਤਾਂ ਮਾਲਕਨ ਸਭ ਤੋਂ ਪਹਿਲਾਂ ਹੀ ਕਹਿੰਦੇ ਕਿ ਅਸੀਂ ਨਹੀਂ ਕਰ ਸਕਦੇ ਕਿਉਂਕਿ ਅਸੀਂ ਇਹਨਾਂ ਇਹਨਾਂ ਦੇ ਨਾਲ ਰਹਿੰਦੇ ਆ, ਜੇ ਤੁਹਾਨੂੰ ਆਬਜੈਕਸ਼ਨ ਆ ਤੁਸੀਂ ਆਪ ਅੱਗੇ ਜਾ ਸਕਦੇ ਹੈਗੇ ਹੋ। ਅ, ਤੇ ਮੈਮ ਅਸੀਂ ਵੇਖ ਰਹੇ ਕਿ ਜਿਹੜੇ ਡੌਗਸ ਆ, ਅਸੀਂ ਜਦੋਂ ਅੰਦਰ ਦੁਕਾਨ ਦੇ ਅੰਦਰ ਦਾਖਲ ਹੋਏ ਪਏ ਆ ਤੇ ਬੜੇ ਪਿਆਰ ਨਾਲ ਬੈਠੇ, ਆਰਾਮ ਨਾਲ ਬੈਠੇ। ਜਦੋਂ ਕਸਟਮਰ ਆਉਂਦੇ ਆ ਤਦ ਵੀ ਹਮ ਪਿਆਰ ਨਾਲ ਹੀ ਬੈਠੇ ਰਹਿੰਦੇ ਆ, ਕੋਈ ਬਾਹਰ ਨਹੀਂ ਕਰਦੇ ਡੌਗਸ?
ਨਹੀਂ ਨਹੀਂ, ਬਿਲਕੁਲ ਨਹੀਂ, ਬਿਲਕੁਲ ਐਸੇ ਤਰੀਕੇ ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਨਾ, ਕੋਈ ਨਹੀਂ ਇਹਨਾਂ ਨੂੰ ਇਸ ਤਰ੍ਹਾਂ ਜਿਸ ਤਰ੍ਹਾਂ ਆਪਣੇ ਘਰ 'ਚ ਬੰਦਾ ਲੇਟਿਆ ਵਾ ਹੁੰਦਾ ਨਾ, ਕੋਈ ਕਿਸੇ ਨੂੰ ਕੋਈ ਦਿੱਕਤ ਨਹੀਂ ਆਉਂਦੀ। ਅਗਰ ਹੋਏ ਤੇ ਫਿਰ ਸਾਡੇ ਲਈ ਵੀ ਦੁ- ਦਿੱਕਤ ਹੋਵੇ, ਇਹਦਾ ਮਤਲਬ ਨਹੀਂ ਕੰਫਰਟੇਬਲ ਹੋ ਕੇ ਲੇਟੇ ਰਹਿੰਦੇ ਆ। ਤੁਹਾਡੇ ਸਾਹਮਣੇ ਦੇਖ ਸਕਦੇ ਹੋ ਤੁਸੀਂ ਵੀ ਆਰਾਮ ਨਾਲ ਲੇਟੇ ਰਹਿੰਦੇ ਆ ਔਰ ਬਹੁਤ ਸਾਰੇ ਕਸਟਮਰਸ, ਹੈਰੀਟੇਜ ਸਟਰੀਟ ਹੈ, ਹਰ ਤਰ੍ਹਾਂ ਦਾ ਆਉਂਦਾ ਕਸਟਮਰ, ਕੋਈ ਦਿੱਕਤ ਨਹੀਂ ਆਉਂਦੀ ਸਾਨੂੰ।
ਤੇ ਮੈਮ ਇਹਨਾਂ ਦਾ ਇਲਾਜ ਵੀ ਤੁਸੀਂ ਕਰਾਉਂਦੇ ਹੋ, ਸਟਰਲਾਈਜ਼ ਵਗੈਰਾ ਜਾਂ ਕੋਈ ਅ, ਟੀਕੇ ਵਗੈਰਾ, ਇੰਜੈਕਸ਼ਨ ਵਗੈਰਾ?
ਹਾਂਜੀ, ਆਲਮੋਸਟ ਡੌਗਸ ਜਿਹੜੇ ਆ ਨਾ, ਆਲਮੋਸਟ ਮੈਂ ਸਟਰਲਾਈਜ਼ ਕਰਵਾਏ ਹੋਏ ਆ। ਇਹ ਜਿੰਨੇ ਵੀ ਡੌਗਸ ਹੈ ਨਾ, ਥੋੜੇ ਬਹੁਤ ਹੋਣਗੇ ਵਿੱਚੋਂ ਦੋ ਚਾਰ ਜਿਹੜੇ ਨਹੀਂ ਸਟਰਲਾਈਜ਼ ਆ, ਬਾਕੀ ਸਾਰੇ ਸਟਰਲਾਈਜ਼ ਆ। ਔਰ ਇਹਨਾਂ ਦੀ ਈਵਨ ਕਿ ਪੰਦਰਾਂ ਵੀਹ ਡੌਗਸ ਦੀ ਤਾਂ ਮੈਂ ਵਨ ਵੀਕ ਹੋਇਆ ਵੈਕਸੀਨੇਸ਼ਨ ਵੀ ਕਰਵਾਈ ਆ ਔਰ ਰੈਬੀਜ਼ ਦੇ ਇੰਜੈਕਸ਼ਨਸ ਵੀ ਲਗਾਏ ਆ ਤਾਂ ਕਿ ਲੋਕਾਂ ਨੂੰ ਕੋਈ ਕੰਪਲੇਂਟ ਨਾ ਰਵੇ ਕਿਸੇ। ਮੈਂ ਜਿੰਨਾ ਪੋਸੀਬਲ ਹੋ ਸਕਦਾ ਕਰਦੀ ਹਾਂ, ਲੇਕਿਨ ਫਿਰ ਵੀ ਅਗਰ ਕੋਈ ਕਿਸੇ ਨੂੰ ਕੋਈ ਇੱਕ ਅੱਧੇ ਨੂੰ ਦਿੱਕਤ ਹੈ ਤੇ ਫਿਰ ਕੁਝ ਨਹੀਂ ਕਰ ਸਕਦੇ ਉਸ 'ਚ।
ਤੇ ਮੈਮ ਸਵੇਰੇ ਅ, ਦੁਕਾਨ ਤੁਸੀਂ ਕਿੰਨੇ ਵਜੇ ਖੋਲ੍ਹਦੇ ਹੋ? ਜਦੋਂ ਤੁਸੀਂ ਸਵੇਰੇ ਦੁਕਾਨ ਖੋਲ੍ਹਦੇ ਹੋ, ਇਹ ਬਾਹਰ ਖੜੇ ਹੁੰਦੇ ਆ ਕਿਉਂਕਿ ਤੁਸੀਂ ਸਵੇਰੇ ਉਹਨਾਂ ਨੂੰ ਅਸੀਂ ਖਾਣਾ ਖਵਾਉਂਦੇ ਹੋ, ਦੁੱਧ ਪਾਉਂਦੇ ਹੋ ਉਹਨਾਂ ਨੂੰ?
ਹਾਂਜੀ ਹਾਂਜੀ, ਇਹਨਾਂ ਨੂੰ ਟਾਈਮਿੰਗ ਦੀ ਬਹੁਤ ਜ਼ਿਆਦਾ ਇਹਨਾਂ ਨੂੰ ਨੌਲੇਜ ਹੈਗੀ ਹੈ ਟਾਈਮਿੰਗ ਦੀ। ਜਦੋਂ ਛੇ ਸਾਢੇ ਛੇ ਸਾਡੀ ਦੁਕਾਨ ਖੁੱਲਦੀ ਹੈ, ਇਹ ਪੂਰੇ ਇੱਕਦਮ ਬਾਹਰ ਉਸੇ ਟਾਈਮ ਜਿਸ ਤਰ੍ਹਾਂ ਇੱਕ ਰੈਸਟੋਰੈਂਟ ਦੇ ਬਾਹਰ ਆਉਂਦੇ ਆ ਵੀ ਮੇਰਾ ਸਾਡਾ ਟਾਈਮ ਹੋ ਗਿਆ, ਉੱਦਾਂ ਆਉਂਦੇ ਆ। ਹਾਂਜੀ।
ਸੋ ਬਿਲਕੁਲ ਅ, ਪਿੱਛੇ ਵੀ ਤੁਹਾਨੂੰ ਤਸਵੀਰਾਂ ਜ਼ਰੂਰ ਵਿਖਾਊਂਗਾ ਕਿ ਦੂਜੇ ਪਾਸੇ ਵੀ ਜਿਹੜਾ ਦੁਕਾਨ ਹੈ ਉੱਥੇ ਵੀ ਇਹਨਾਂ ਦੇ ਵੱਲੋਂ ਬੋਰੀਆਂ ਵਿਛਾਈਆਂ ਗਈਆਂ, ਜਿੰਨੇ ਵੀ ਡੌਗਸ ਆ ਉਹ ਇੱਥੇ ਆਉਂਦੇ ਆ। ਬਾਹਰ ਪਾਣੀ ਦੀ ਫੈਸਿਲਿਟੀ ਹੈਗੀ ਆ, ਪਾਣੀ ਵੀ ਪੀਣ ਨੂੰ ਰੱਖਿਆ ਹੋਇਆ ਵਾ। ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿਸ ਤਰ੍ਹਾਂ ਜਿਹੜੇ ਡੌਗਸ ਨੇ ਅਵਾਰਾ ਉਹ ਜ਼ਰੂਰ ਕਿਤੇ ਨਾ ਕਿਤੇ ਬੈਠੇ ਹੋਏ ਨੇ। ਤਸਵੀਰਾਂ ਵੀ ਵੇਖ ਸਕਦੇ ਹੋ, ਆਰਾਮ ਨਾਲ ਬੈਠੇ ਹੋਏ ਨੇ, ਕਿਉਂਕਿ ਠੰਡ ਜਿਹੜੀ ਆ ਚੁੱਕੀ ਹੋਈ ਆ, ਜ਼ਮੀਨ ਕਾਫੀ ਠੰਡੀ ਹੁੰਦੀ ਆ, ਪਰ ਬੋਰੀਆਂ ਵਿਛਾਈਆਂ ਗਈਆਂ ਤੇ ਦੂਜੇ ਪਾਸੇ ਪਾਣੀ ਵੀ ਜਿਹੜਾ ਉਹਨਾਂ ਵਾਸਤੇ ਪੀਣ ਨੂੰ ਰੱਖਿਆ ਗਿਆ ਵਾ, ਬਿਸਕਿਟ ਜਿਹੜੇ ਉਹ ਪਾਉਂਦੇ ਨੇ।
ਓਏ ਪਾਣੀ
ਸੋ ਟਾਈਮ ਅਸੀਂ ਅਕਸਰ ਵੇਖਦੇ ਨੇ ਕਿ ਅਵਾਰਾ ਜਿਹੜੇ ਡੌਗਸ ਹੁੰਦੇ ਨੇ, ਉਹਨਾਂ ਨੂੰ ਕੋਈ ਪਸੰਦ ਨਹੀਂ ਕਰਦਾ, ਪਰ ਜੋ ਅੱਜ ਤੁਹਾਨੂੰ ਅਸੀਂ ਤਸਵੀਰ ਵਿਖਾਈ ਆ, ਦੁਕਾਨ ਦੇ ਅੰਦਰ ਹੀ ਅਵਾਰਾ ਕੁੱਤਿਆਂ ਨੂੰ ਜਿਹੜੀ ਆ ਪਨਾਹ ਦਿੱਤੀ ਗਈ ਆ। ਜੋ ਦੁਕਾਨ ਅੰਦਰ ਕੰਮ ਕਰਦੇ ਸੀ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। ਬਾਈ, ਅਹ, ਤੁਹਾਡਾ ਕੀ ਨਾਮ ਹੈਗਾ? ਅਕਸਰ ਜਿਸ ਤਰ੍ਹਾਂ ਮੈਮ ਦਾ ਤੇ ਕਾਫੀ ਪਿਆਰ ਹੈਗਾ ਵਾ, ਤੇ ਤੁਹਾਨੂੰ ਅਹ, ਤੁਹਾਨੂੰ ਵੀ ਪੂਰਾ ਪਿਆਰ ਆਂਦਾ ਵਾ?
ਸਰ, ਇਹਨਾਂ ਵੱਲ ਵੇਖ ਕੇ ਸਾਨੂੰ ਜ਼ਿਆਦਾ ਮਤਲਬ ਕਿ ਪਿਆਰ ਹੈ। ਪਹਿਲੇ ਚਲੋ ਸਾਨੂੰ ਇਹਨਾਂ ਨਾਲ ਨਹੀਂ ਹੈਗਾ ਸੀ ਇੰਨਾ, ਮਤਲਬ ਕਿ ਜਦੋਂ ਦਾ ਸ਼ੋਪ ਤੇ ਜੁਆਇਨ ਕੀਤਾ, ਉਦੋਂ ਤਾਂ ਸਾਨੂੰ ਵੀ ਬਹੁਤ ਜ਼ਿਆਦਾ ਹੈਗਾ। ਮਤਲਬ ਕਿ ਬਹੁਤ ਕਹਿਣ ਦਾ ਕਿ ਠੰਡ ਵਿੱਚ ਕੋਈ ਕੁੱਤਾ ਬਿਮਾਰ ਪੈ ਜਾਏ, ਕੁਛ ਪੈ ਜਾਏ, ਹਰ ਇੱਕ ਚੀਜ਼ ਦੀ ਫੈਸਿਲਿਟੀ ਦਿੱਤੀ ਡੌਗਸ ਨੂੰ।
ਤੇ ਜਦੋਂ ਤੁਸੀਂ ਅਹ, ਕੰਮ ਕਰਦੇ ਹੋ, ਕਸਟਮਰ ਨੂੰ ਡੀਲ ਕਰਦੇ ਹੋ, ਤੇ ਤੰਗ ਤੁੰਗ ਤਾਂ ਨਹੀਂ ਕਰਦਾ, ਤੁਹਾਨੂੰ ਡਰ ਤਾਂ ਨਹੀਂ ਲੱਗਦਾ?
ਹਾਂਜੀ ਹਾਂਜੀ। ਕੁਛ ਨਹੀਂ, ਕੁਛ ਵੀ ਕੁਛ ਵੀ ਨਹੀਂ। ਬਾਕੀ ਹੁਣ ਜਿਵੇਂ ਕਈ ਲੋਕ ਹੁੰਦੇ, ਕੋਈ ਲੱਤ ਮਾਰਦਾ ਵੀ ਕੁਛ ਮਾਰਦਾ। ਹੁਣ ਜਿਵੇਂ ਆਪਾਂ ਮੰਨ ਲਓ ਹੁਣ ਕੋਈ ਲੱਤ ਮਾਰੇਗਾ, ਅਸੀਂ ਤਾਂ ਚਪੇੜ ਮਾਰਾਂਗੇ ਮਾਰਾਂਗੇ।
ਮਾਰਾ ਮਾਰਾ ਉਹ ਵੀ ਉਹਨਾਂ ਨੂੰ ਵੀ ਦਰਦ ਹੋਏਗੀ ਤਾਂ ਉਹ ਵੀ ਕਰਨਗੇ।
ਉੱਦਾਂ ਹੀ ਏਦਾਂ ਹੀ ਹੈਗਾ ਵਾ ਕਿ ਜਿਵੇਂ ਹੁਣ ਕੋਈ ਕੋਈ ਹੁਣ ਮੁੰਡੇ ਜਿਵੇਂ ਇਕੱਠੇ ਹੋ ਕੇ ਟੋਲੀ ਬਣਾ ਕੇ ਆ ਗਏ, ਕੋਈ ਪੂੰਛ ਖਿੱਚਦੇ, ਕੋਈ ਕੁਛ ਖਿੱਚਦੇ ਪਿੱਛੇ, ਫਿਰ ਉਹਨਾਂ ਨੂੰ ਕੁਛ ਕਹਿਣ ਤੇ ਕੋਈ ਉਹਨੂੰ ਬਾਈਟ ਕੱਟਦੇ ਤੇ ਫਿਰ ਉਹ ਮੁੜਦਾ ਉੱਡ ਜਾਂਦਾ ਨਾਲ ਹੀ ਕਿ ਇੱਥੇ ਡੋਗਸ ਹੈਗੇ ਆ, ਕੋਈ ਅਖਬਾਰ 'ਚ ਫੋਟੋ ਦੇ ਕੇ ਕੁਛ ਦੇ ਦਿੰਦਾ ਵਾ ਕਿ ਇੱਥੇ ਡੋਗਸ ਆ, ਕੱਟਦੇ ਆ, ਉਹ ਕੱਟਦੇ, ਬਟ ਐ ਨਹੀਂ ਨਾ ਦੱਸਦਾ ਕਿ ਆਪਾਂ ਵੀ ਛੇੜਿਆ ਪਹਿਲੇ ਉਹਨਾਂ ਨੂੰ ਇਹ ਚੀਜ਼।
ਸੋ ਬਿਲਕੁਲ, ਜੇਕਰ ਅਸੀਂ ਛੇੜਾਂਗੇ ਤਾਂ ਜ਼ਰੂਰ ਸਾਨੂੰ ਵੀ ਉਹ ਜ਼ਰੂਰ ਕਰੇਗਾ। ਇੱਕ ਆਖਰੀ ਸਵਾਲ ਮੈਮ ਨਾਲ ਅਸੀਂ ਜ਼ਰੂਰ ਕਰਾਂਗੇ। ਮੈਮ, ਅੱਜ ਕੱਲ੍ਹ ਦੇ ਟਾਈਮ ਤੇ ਜਿਸ ਤਰ੍ਹਾਂ ਤੁਸੀਂ ਇੰਨਾ ਮੈਮ ਦੀ ਸੇਵਾ ਕਰ ਰਹੇ ਹੋ, ਅੱਜ ਕੱਲ੍ਹ ਦੇ ਟਾਈਮ ਤੇ ਕੋਈ ਵੀ ਲਾਗੇ ਤੱਕ ਨਹੀਂ ਲੱਗਣ ਦਿੰਦਾ, ਖਾਸ ਕਰ ਜਿਹੜੇ ਅਵਾਰਾ ਜਿਹੜੇ ਸੜਕਾਂ ਤੇ ਘੁੰਮਦੇ ਆ, ਕਿ ਉਹ ਇਹ ਸਮਝਦੇ ਕਿ ਬਿਮਾਰੀ ਲੱਗ ਜਾਏਗੀ, ਇਨਫੈਕਸ਼ਨ ਲੱਗ ਜਾਏਗੀ। ਉਹਨਾਂ ਲੋਕਾਂ ਨੂੰ ਮੈਮ ਤੁਸੀਂ ਕੀ ਮੈਸੇਜ, ਕੀ ਅਪੀਲ ਕਰਨਾ ਚਾਹੋਗੇ? ਕਿਉਂਕਿ ਜਿਹੜੇ ਇਹ ਵੀ ਆ ਬੜੇ ਪਿਆਰ ਦੇ ਭੁੱਖੇ ਹੁੰਦੇ, ਜੇਕਰ ਤੁਸੀਂ ਇਹਨਾਂ ਨੂੰ ਇੱਕ ਵਾਰੀ ਰੋਟੀ ਖਵਾਤੀ ਤਾਂ ਸਾਰੇ ਜ਼ਿੰਦਗੀ ਭਰ ਤੁਹਾਨੂੰ ਛੱਡਣਗੇ ਨਹੀਂ। ਕੀ ਮੈਸੇਜ, ਕੀ ਅਪੀਲ ਤੁਸੀਂ ਕਰਨਾ ਚਾਹੋਗੇ ਉਹਨਾਂ ਲੋਕਾਂ ਨੂੰ ਜੋ ਇਹਨਾਂ ਨੂੰ ਪਸੰਦ ਨਹੀਂ ਕਰਦੇ?
ਅਹ ਮੈਂ ਉਹਨਾਂ ਦੇ ਅੱਗੇ ਇਹੀ ਰਿਕੁਐਸਟ ਕਰੂੰਗੀ ਵੀ ਪਲੀਜ਼ ਇਹਨਾਂ ਨੂੰ ਤੁਸੀਂ ਇੱਕ ਵਾਰੀ ਥੋੜਾ ਜਿਹਾ ਪਿਆਰ ਦੇ ਕੇ ਦੇਖੋ। ਸਿਰਫ ਜ਼ਿਆਦਾ ਨਹੀਂ ਇਹ ਮੰਗਦੇ ਤੁਹਾਡੇ ਕੋਲ, ਕੋਈ ਪੈਸਾ ਨਹੀਂ ਮੰਗਦੇ, ਕੋਈ ਕੁਛ ਨਹੀਂ, ਇੱਕ ਬਿਸਕਿਟ, ਇੱਕ ਰੋਟੀ ਪਾ ਕੇ ਦੇਖੋ, ਇਹ ਤੁਹਾਡੇ ਸਭ ਤੋਂ ਅੱਛੇ ਫਰੈਂਡਸ ਸਾਬਿਤ ਹੋਣਗੇ। ਇੰਨਾ ਇਨਸਾਨ ਨਹੀਂ ਤੁਹਾਡੇ ਨਾਲ ਵਫਾਦਾਰੀ ਕਰੂਗਾ ਜਿੰਨੀ ਇਹ। ਲੇਕਿਨ ਫੇਰ ਵੀ ਅਗਰ ਤੁਸੀਂ ਨਹੀਂ ਆਪਣੇ ਮਤਲਬ ਕਹਿੰਦੇ ਹੋ ਕਿ ਨਹੀਂ, ਅਸੀਂ ਆਪਣੇ ਵਿਚਾਰ ਨਹੀਂ ਬਦਲ ਸਕਦੇ, ਵੀ ਪਲੀਜ਼ ਸਾਡੇ ਵਰਗੇ ਲੋਕ ਜਿਹੜੇ ਹੈਗੇ ਇਹਨਾਂ ਦੇ ਨਾਲ ਕਰਦੇ ਆ, ਉਹਨਾਂ ਨੂੰ ਤੁਸੀਂ ਜ਼ਿਆਦਾ ਹਰਾਸ ਨਾ ਕਰੋ। ਸਾਨੂੰ ਆਪਣਾ ਕੰਮ ਕਰਨ ਦਿਓ। ਤੁਸੀਂ ਆਪਣਾ ਚਲੋ ਨਹੀਂ ਕਰ ਸਕਦੇ, ਤੁਸੀਂ ਆਪਣਾ ਲਾਈਫ ਆਪਣੀ ਕਰੋ।
ਨਾ ਕਰੋ। ਸੋ ਬਿਲਕੁਲ, ਜਿਹੜੀ ਅੱਜ ਤੁਹਾਨੂੰ ਅਸੀਂ ਤਸਵੀਰ ਵਿਖਾਈ ਆ, ਬੜੀ ਚੰਗੀ ਤਸਵੀਰ ਵਿਖਾਈ ਆ, ਜਿਹੜੀ ਦੁਕਾਨ ਦੀ ਮਾਲਕਨ ਨੇ ਅਲਕਾ ਗੁਪਤਾ ਜੀ ਦੇ ਵੱਲੋਂ ਪੂਰੇ ਪ੍ਰਬੰਧ ਕੀਤੇ ਗਏ ਨੇ ਜਿਹੜੇ ਅਵਾਰਾ ਕੁੱਤੇ ਨੇ ਜੋ ਬਾਹਰ ਘੁੰਮਦੇ ਨੇ, ਕਿਉਂਕਿ ਠੰਡ ਆ ਚੁੱਕੀ ਹੋਈ ਆ, ਜ਼ਮੀਨ ਠੰਡੀ ਹੁੰਦੀ ਹੈ ਰਾਤ ਨੂੰ, ਤਾਂ ਬਾਹਰ ਇਹਨਾਂ ਦੇ ਵੱਲੋਂ ਦਰੀਆਂ ਵਿਛਾਈਆਂ ਜਾਂਦੀਆਂ, ਸਵੇਰ ਤੋਂ ਲੈ ਕੇ ਰਾਤ ਤੱਕ ਇਹਨਾਂ ਵਾਸਤੇ ਖਾਣ ਦਾ ਪੂਰਾ ਪ੍ਰਬੰਧ ਕੀਤਾ ਜਾਂਦਾ। ਤੇ ਅੰਦਰ ਵੀ ਜਿਹੜੀ ਤਿੰਨ ਤੋਂ ਚਾਰ ਜਿਹੜੇ ਡੌਗਸ ਹੈ, ਉਹ ਅੰਦਰ ਬੈਠੇ ਰਹਿੰਦੇ ਨੇ ਪੂਰੇ ਦਿਨ ਵੇਲੇ, ਤੇ ਉਹ ਚੁੱਪਚਾਪ ਬੈਠੇ ਰਹਿੰਦੇ ਨੇ। ਤੇ ਉਹਨਾਂ ਨੇ ਸਾਫ਼-ਸਾਫ਼ ਕਿਹਾ ਕਿ ਉਹਨਾਂ ਨੂੰ ਪਿਆਰ ਕੁੱਤਿਆਂ ਨਾਲ ਕਾਫੀ ਹੈਗਾ ਵਾ, ਪਰ ਇੱਕ ਵੱਡੀ ਗੱਲ ਉਹਨਾਂ ਨੇ ਜ਼ਰੂਰ ਕਹੀ ਹੈ ਕਿ ਜਦੋਂ ਵੀ ਕਸਟਮਰ ਕੋਈ ਆਂਦਾ, ਜ਼ਿਆਦਾਤਰ ਜਿਹੜੇ ਕਸਟਮਰ ਆਉਂਦੇ ਆ ਉਹ ਚੰਗਾ ਸਮਝਦੇ ਨੇ ਕੁੱਤਿਆਂ ਨੂੰ, ਪਰ ਕਈ ਜਿਹੜੇ ਕਸਟਮਰਸ ਆਉਂਦੇ ਆ ਉਹ ਪਹਿਲੇ ਇਹੀ ਕਹਿੰਦੇ ਕਿ ਇਹਨਾਂ ਡੌਗਸ ਨੂੰ ਬਾਹਰ ਕੱਢਿਆ ਜਾਵੇ, ਪਰ ਮੈਮ ਸਾਫ਼ ਕਹਿ ਦਿੰਦੇ ਆ ਕਿ ਅਸੀਂ ਇਹਨਾਂ ਨੂੰ ਬਾਹਰ ਨਹੀਂ ਕੱਢ ਸਕਦੇ, ਜੇ ਤੁਹਾਨੂੰ ਆਬਜੈਕਸ਼ਨ ਆ ਤੁਸੀਂ ਅੱਗੇ ਕਿਸੇ ਹੋਰ ਦੁਕਾਨ ਤੇ ਜਾ ਸਕਦੇ ਹੋ। ਸੋ ਜੋ ਮੈਮ ਦੀ ਸੋਚ ਹੈ, ਜੇਕਰ ਅੱਜ ਇਹਨਾਂ ਦੀ ਜਿਹੜੀ ਸੋਚ ਹੈ ਸਾਰੇ ਬੰਦਿਆਂ ਦੀ, ਆਮ ਲੋਕਾਂ ਦੀ ਇਸ ਤਰ੍ਹਾਂ ਹੀ ਸੋਚ ਹੋਏ ਤਾਂ ਜੋ ਜਿਹੜੇ ਅਵਾਰਾ ਪਸ਼ੂ ਹੈ, ਅਵਾਰਾ ਡੌਗਸ ਹੈ, ਉਹਨਾਂ ਨੂੰ ਪਿਆਰ ਜਿਹੜਾ ਮਿਲ ਸਕਦਾ। ਕਿਉਂਕਿ ਅਕਸਰ ਅਸੀਂ ਵੇਖਦੇ ਹਾਂ ਖਬਰਾਂ ਵਿੱਚ ਵੀ ਕਿ ਲੋਕ ਡੋਗ ਜਿਹੜੇ ਲੋਕ ਨੇ ਉਹ ਕਿਤੇ ਨਾ ਕਿਤੇ ਕੁੱਤਿਆਂ ਨੂੰ ਇੰਨਾ ਪਿਆਰ ਨਹੀਂ ਕਰਦੇ, ਮਾਰਦੇ ਨੇ, ਪਿੱਟਦੇ ਨੇ। ਪਰ ਜੋ ਮੈਮ ਦੀ ਸੋਚ ਹੈ, ਜੇਕਰ ਸਭ ਦੀ ਇਸ ਤਰ੍ਹਾਂ ਹੀ ਸੋਚ ਹੋਏ ਤਾਂ ਜ਼ਰੂਰ ਕਿਤੇ ਨਾ ਕਿਤੇ ਕੁੱਤੇ ਆ ਉਹ ਵੀ ਸਭ ਨਾਲ ਪਿਆਰ ਕਰਨਗੇ ਤੇ ਅਸੀਂ ਵੀ ਜਿਹੜਾ ਕੁੱਤੇ ਨਾਲ ਜ਼ਰੂਰ ਪਿਆਰ ਕਰਾਂਗੇ। ਕੈਮਰਾਮੈਨ ਦਲੀਪ ਦੇ ਨਾਲ ਭਰਤ ਸ਼ਰਮਾ, ਜ਼ੀ ਮੀਡੀਆ, Amritsar.